ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਦਿਨ ਬ ਦਿਨ ਸਵਾਲਾਂ ਦੇ ਘੇਰੇ ਦੇ ਵਿੱਚ ਨਜ਼ਰ ਆਉਂਦੀ ਦਿਖ ਰਹੀ ਆ। ਦੱਸਦੀ ਹੈ ਕਿ ਹੁਣ ਮੋਗਾ ਦੇ ਵਿੱਚ ਧਰਮਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਭਿੰਡਰ ਕਲਾਂ ਦੇ ਵਿੱਚ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਆ। ਸ਼ਰੇਆਮ ਦਿਨ ਦਿਹਾੜੇ ਦੱਸਿਆ ਜਾ ਰਿਹਾ ਹੈ ਕਿ ਕਈ ਗੋਲੀਆਂ ਛੱਡੀਆਂ ਜਾਂਦੀਆਂ ਨੇ, ਪੰਦਰਾਂ ਤੋਂ ਵੀਹ ਗੋਲੀਆਂ ਉਸ ਦੇ ਮਾਰੀਆਂ ਜਾਂਦੀਆਂ ਨੇ, ਤਾਂ ਦੱਸਿਆ ਜਾ ਰਿਹਾ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਅਤੇ ਇਹ ਵੀ ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ ਦੁਸ਼ਮਣੀ ਜਿਹੜੀ ਆ ਉਹ ਚੱਲ ਰਹੀ ਸੀ। ਬਲਾਕ ਸਮਿਤੀ ਦੀਆਂ ਜਦੋਂ ਚੋਣਾਂ ਲੰਘੀਆਂ ਸਨ, ਉਦੋਂ ਤੋਂ ਹੀ ਇਹ ਜਿਹੜੀ ਦੁਸ਼ਮਣੀ ਚੱਲ ਰਹੀ ਸੀ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ, ਤਾਂ ਇਸ ਨੂੰ ਲੈ ਕੇ ਪਰਿਵਾਰ ਵਾਲਿਆਂ ਦੇ ਵੱਲੋਂ ਧਰਮਕੋਟ ਥਾਣੇ ਦੇ ਬਾਹਰ ਜਿਹੜੀ ਆ ਮ੍ਰਿਤਕ ਦੀ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਪਿੰਡ ਦੇ ਵਿੱਚ ਜਿਹੜੀ ਆ ਉਹ ਰੰਜਿਸ਼ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਪੈਂਦੀ ਆ ਅਤੇ ਉਸੇ ਰੰਜਿਸ਼ ਨੂੰ ਲੈ ਕੇ ਇਸ ਵਿਅਕਤੀ ਦਾ, ਇਸ ਨੌਜਵਾਨ ਦਾ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ। ਸਵੇਰੇ ਸਵੇਰੇ ਆਪਣੇ ਕੰਮ ਤੇ ਜਾ ਰਿਹਾ, ਨੈਸਲੇ ਇੰਡੀਆ ਲਿਮਟਿਡ ਦੇ ਵਿੱਚ ਕੰਮ ਕਰ ਰਿਹਾ ਹੈ ਮੁੰਡਾ, ਜਿਹੜਾ ਕਿ ਵਿਅਕਤੀ ਇਹ ਨੌਜਵਾਨ ਜਿਹੜਾ ਉਹ ਰਸਤੇ ਦੇ ਵਿੱਚ ਆਪਣੀ ਡਿਜ਼ਾਇਰ ਗੱਡੀ ਦੇ ਵਿੱਚ ਜਾ ਰਿਹਾ ਹੁੰਦਾ, ਤਾਂ ਉਸੇ ਵਕਤ ਅਣਪਛਾਤਿਆਂ ਦੇ ਵੱਲੋਂ ਜਿਹੜੀਆਂ ਉਸ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚ ਦੇ ਉੱਪਰ ਉਹਨਾਂ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਸਰਪੰਚ ਦੀ ਇਸ ਦੇ ਵਿੱਚ ਮਿਲੀ ਭੁਗਤ ਹੈ। ਉੱਥੇ ਹੀ ਪ੍ਰਸ਼ਾਸਨ ਨੂੰ ਲੈ ਕੇ ਪ੍ਰਸ਼ਾਸਨ ਦੇ ਖਿਲਾਫ ਉਹਨਾਂ ਦੇ ਵੱਲੋਂ ਇਸ ਕਰਕੇ ਰੋਸ ਕੀਤਾ ਜਾ ਰਿਹਾ ਹੈ ਕਿ ਚੌਵੀ ਘੰਟੇ ਹੋ ਗਏ ਹਨ ਤਾਂ ਹਾਲੇ ਵੀ ਜਿਹੜੇ ਆ ਉਹ ਦੋਸ਼ੀ ਜਿਹੜੇ ਆ ਉਹ ਨਹੀਂ ਫੜੇ ਜਾ ਰਹੇ ਹਨ। ਤਾਂ ਦੱਸ ਦਈਏ ਕਿ ਇਸ ਦੇ ਨਾਲ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਨਜ਼ਰ ਆਉਂਦੀ ਹੈ।
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹ ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਨੇ ਉਹਨਾਂ ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ ਸਾਢੇ ਛੇ ਵਜੇ ਦੀ ਗੱਲ ਆ, ਸਾਢੇ ਛੇ ਵਜੇ ਜਾਂਦੇ ਸੀਗੇ ਡਿਊਟੀ।
ਛੇ ਪਚਵੰਜਾ ਤੇ ਕੰਮ ਹੋਇਆ, ਛੇ ਪਚਵੰਜਾ ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਗੋਲੀਆਂ ਪੰਦਰਾਂ ਵੀਹ ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰਾਂਝੇ ਸੀ ਪ- ਪਿੰਡ ਦੀ ਬਾਈ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਉਹਨੇ ਕਰਾਇਆ ਸਾਰਾ ਕੁਝ ਬਈ, ਸਿੱਧੀ ਗੱਲ ਆ। ਇਧਰ ਬਈ ਮੇਰੇ ਵਾਲੀ ਮਾਰ ਕੈਮਰਾ।
ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਦਿਨ ਬ ਦਿਨ ਸਵਾਲਾਂ ਦੇ ਘੇਰੇ ਦੇ ਵਿੱਚ ਨਜ਼ਰ ਆਉਂਦੀ ਦਿਖ ਰਹੀ ਆ। ਦੱਸਦੀ ਹੈ ਕਿ ਹੁਣ ਮੋਗਾ ਦੇ ਵਿੱਚ ਧਰਮਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਭਿੰਡਰ ਕਲਾਂ ਦੇ ਵਿੱਚ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਆ। ਸ਼ਰੇਆਮ ਦਿਨ ਦਿਹਾੜੇ ਦੱਸਿਆ ਜਾ ਰਿਹਾ ਹੈ ਕਿ ਕਈ ਗੋਲੀਆਂ ਛੱਡੀਆਂ ਜਾਂਦੀਆਂ ਨੇ, ਪੰਦਰਾਂ ਤੋਂ ਵੀਹ ਗੋਲੀਆਂ ਉਸ ਦੇ ਮਾਰੀਆਂ ਜਾਂਦੀਆਂ ਨੇ, ਤਾਂ ਦੱਸਿਆ ਜਾ ਰਿਹਾ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਅਤੇ ਇਹ ਵੀ ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ ਦੁਸ਼ਮਣੀ ਜਿਹੜੀ ਆ ਉਹ ਚੱਲ ਰਹੀ ਸੀ। ਬਲਾਕ ਸਮਿਤੀ ਦੀਆਂ ਜਦੋਂ ਚੋਣਾਂ ਲੰਘੀਆਂ ਸਨ, ਉਦੋਂ ਤੋਂ ਹੀ ਇਹ ਜਿਹੜੀ ਦੁਸ਼ਮਣੀ ਚੱਲ ਰਹੀ ਸੀ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ, ਤਾਂ ਇਸ ਨੂੰ ਲੈ ਕੇ ਪਰਿਵਾਰ ਵਾਲਿਆਂ ਦੇ ਵੱਲੋਂ ਧਰਮਕੋਟ ਥਾਣੇ ਦੇ ਬਾਹਰ ਜਿਹੜੀ ਆ ਮ੍ਰਿਤਕ ਦੀ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਪਿੰਡ ਦੇ ਵਿੱਚ ਜਿਹੜੀ ਆ ਉਹ ਰੰਜਿਸ਼ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਪੈਂਦੀ ਆ ਅਤੇ ਉਸੇ ਰੰਜਿਸ਼ ਨੂੰ ਲੈ ਕੇ ਇਸ ਵਿਅਕਤੀ ਦਾ, ਇਸ ਨੌਜਵਾਨ ਦਾ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ। ਸਵੇਰੇ ਸਵੇਰੇ ਆਪਣੇ ਕੰਮ ਤੇ ਜਾ ਰਿਹਾ, ਨੈਸਲੇ ਇੰਡੀਆ ਲਿਮਟਿਡ ਦੇ ਵਿੱਚ ਕੰਮ ਕਰ ਰਿਹਾ ਹੈ ਮੁੰਡਾ, ਜਿਹੜਾ ਕਿ ਵਿਅਕਤੀ ਇਹ ਨੌਜਵਾਨ ਜਿਹੜਾ ਉਹ ਰਸਤੇ ਦੇ ਵਿੱਚ ਆਪਣੀ ਡਿਜ਼ਾਇਰ ਗੱਡੀ ਦੇ ਵਿੱਚ ਜਾ ਰਿਹਾ ਹੁੰਦਾ ਤਾਂ ਉਸੇ ਵਕਤ ਅਣਪਛਾਤਿਆਂ ਦੇ ਵੱਲੋਂ ਜਿਹੜੀਆਂ ਉਸ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚ ਦੇ ਉੱਪਰ ਉਹਨਾਂ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਸਰਪੰਚ ਦੀ ਇਸ ਦੇ ਵਿੱਚ ਮਿਲੀ ਭੁਗਤ ਹੈ। ਉੱਥੇ ਹੀ ਪ੍ਰਸ਼ਾਸਨ ਨੂੰ ਲੈ ਕੇ ਪ੍ਰਸ਼ਾਸਨ ਦੇ ਖਿਲਾਫ ਉਹਨਾਂ ਦੇ ਵੱਲੋਂ ਇਸ ਕਰਕੇ ਰੋਸ ਕੀਤਾ ਜਾ ਰਿਹਾ ਹੈ ਕਿ ਚੌਵੀ ਘੰਟੇ ਹੋ ਗਏ ਹਨ ਤਾਂ ਹਾਲੇ ਵੀ ਜਿਹੜੇ ਆ ਉਹ ਦੋਸ਼ੀ ਜਿਹੜੇ ਆ ਉਹ ਨਹੀਂ ਫੜੇ ਜਾ ਰਹੇ ਹਨ। ਤਾਂ ਦੱਸ ਦਈਏ ਕਿ ਇਸ ਦੇ ਨਾਲ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਨਜ਼ਰ ਆਉਂਦੀ ਹੈ।
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ ਇਹ। ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਨੇ ਉਹਨਾਂ ਨੇ ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ ਸਾਢੇ ਛੇ ਵਜੇ ਦੀ ਗੱਲ ਆ, ਸਾਢੇ ਛੇ ਵਜੇ ਜਾਂਦੇ ਸੀਗੇ ਡਿਊਟੀ।
ਛੇ ਪਚਵੰਜਾ ਤੇ ਕੰਮ ਹੋਇਆ, ਛੇ ਪਚਵੰਜਾ ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਗੋਲੀਆਂ ਪੰਦਰਾਂ ਵੀਹ ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰਾਂਝੇ ਸੀ ਪ- ਪਿੰਡ ਦੀ ਬਾਈ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਉਹਨੇ ਕਰਾਇਆ ਸਾਰਾ ਕੁਝ ਬਈ, ਸਿੱਧੀ ਗੱਲ ਆ। ਇਧਰ ਬਈ ਮੇਰੇ ਵਾਲੀ ਮਾਰ ਕੈਮਰਾ।